Doaba news 24 ਦਾ ਤਾਂ ਮੈਂ ਬਹੁਤ ਧੰਨਵਾਦ ਕਰਦਾ ਜਿਹੜਾ ਸਾਡੇ ਇੱਥੇ ਅੱਜ ਕਵਰੇਜ ਕਰਨ ਆਏ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਲੋਕਾਂ ਨੂੰ, ਫਗਵਾੜਾ ਸ਼ਹਿਰ ਦੇ ਵਾਸੀਆਂ ਨੂੰ ਅਪੀਲ ਕਰਦਾ, ਜਿਹੜਾ ਅੱਜ ਅਸੀਂ ਕੈਂਪ ਲਾਇਆ ਤੇ ਅੱਜ ਔਰ ਕੱਲ੍ਹ ਲਾਵਾਂਗੇ, ਕੱਲ੍ਹ ਵੀ ਲਾਵਾਂਗੇ ਜੀਟੀ ਰੋਡ ਤੇ ਲਵਲੀ ਆਟੋ ਦੇ ਬਿਲਕੁਲ ਸਾਹਮਣੇ। ਉੱਥੇ ਅਸੀਂ, ਤੁਹਾਨੂੰ ਪਤਾ ਹੈ ਫਗਵਾੜਾ ਪੰਜਾਬ 'ਚ, ਪੂਰੇ ਪੰਜਾਬ 'ਚ ਹੜ੍ਹਾਂ ਦੀ ਮਾਰ ਨਾਲ ਲੋਕੀ ਬਹੁਤ ਮਾਰ ਝੇਲ ਰਹੇ ਆ। ਆਪਾਂ ਨੂੰ ਹੈਲਪ ਕਰਨ ਜਾਣਾ, ਸਾਨੂੰ ਕੁਛ ਵੀ, ਜੋ ਵੀ ਤੁਹਾਡਾ ਫਗਵਾੜੇ ਵਾਸੀ ਜੋ ਵੀ ਤੁਹਾਡਾ ਮਨ ਕਰਦਾ, ਚਾਹੇ ਕੱਪੜੇ ਆ, ਚਾਹੇ ਰਾਸ਼ਨ ਪਾਣੀ ਆ, ਜਾਂ ਕੋਈ ਪੈਸੇ ਆ, ਜਾਂ ਕੋਈ ਸ਼ੂਜ਼, ਜੁੱਤੀਆਂ ਵਗੈਰਾ ਕੁਛ ਵੀ ਆ, ਸਾਨੂੰ ਉੱਥੇ ਦੇ ਕੇ ਜਾਓ। ਅਸੀਂ ਉਹ ਜ਼ਰੂਰਤਮੰਦ ਪਰਿਵਾਰਾਂ ਨੂੰ ਜਾ ਕੇ ਉੱਥੇ ਜਾ ਕੇ ਆਪਣੇ ਹੱਥੀਂ ਜਾ ਕੇ ਦੇ ਕੇ ਆਵਾਂਗੇ। ਸੋ ਸਾਰਿਆਂ ਨੂੰ ਫਗਵਾੜਾ ਵਾਸੀਆਂ ਨੂੰ ਇਹ ਅਪੀਲ ਹੈ ਕਿ ਜਿੰਨਾ ਵੱਧ ਤੋਂ ਹੋ ਸਕਦਾ ਆਪਾਂ ਦਾਨ ਪੁੰਨ ਕਰੀਏ, ਕਿਉਂਕਿ ਫਗਵਾੜਾ ਸ਼ਹਿਰ ਦੇ ਵੈਸੇ ਵੀ ਮਸ਼ਹੂਰ ਆ ਕਿ ਦਾਨ ਪੁੰਨ ਅੱਗੇ ਕਰਨ ਲਈ। ਔਰ ਸਾਡਾ ਇਹ ਫਰਜ਼ ਸਿਰ ਬਚਿਆ, ਲੇਕਿਨ ਜਾ ਕੇ ਜਿੱਥੇ ਹੜ੍ਹਾਂ ਦੀ ਮਾਰ ਪਈ ਉਹਨਾਂ ਜਾ ਕੇ ਦੇਖੋ ਕੀ ਹਾਲਾਤ ਆ, ਕਿੰਨਾ ਪਾਣੀ ਆ, ਲੋਕੀ ਕਿੱਦਾਂ ਰਹਿੰਦੇ ਆ, ਰੋਡ ਤੇ ਜਾ ਕੇ ਸੌਂ ਰਹੇ ਆ, ਉੱਥੇ ਤਰਪਾਲਾਂ ਦੀ, ਮੋਮਬੱਤੀਆਂ ਦੀ, ਦਵਾਈਆਂ ਦੀ, ਰਾਸ਼ਨ ਦੀ ਹਰ ਤਰ੍ਹਾਂ ਦੀ ਜ਼ਰੂਰਤ ਆ। ਸੋ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਆ, ਜਿੰਨਾ ਵੱਧ ਤੋਂ ਵੱਧ ਆਪਾਂ ਆਪਣੀ ਸਮਰੱਥਾ ਵੱਧ ਕੇ ਆਪਾਂ ਯੋਗਦਾਨ ਪਾਈਏ। ਸੋ ਸਾਰੇ ਕਿਸੇ ਮਿਹਰਬਾਨੀ ਹੋਊਗਾ ਤੁਹਾਡਾ, ਸਾਰੇ ਧੰਨਵਾਦ ਸਾਰਾ ਸਾਨੂੰ ਇੱਥੇ ਜੋ ਸਾਨੂੰ ਯੋਗਦਾਨ ਤੁਸੀਂ ਦੇ ਰਹੇ ਆ ਜਾਂ ਤੁਸੀਂ ਦਓਗੇ। Thank you so much ਜੀ, thank you.
ਹਾਂਜੀ ਸਰ, ਹਾਂਜੀ, ਕੀ ਕਹਿਣਾ ਚਾਹੋਗੇ?
ਅੱਜ ਸਾਰੀਆਂ ਸ਼ਹਿਰ ਦੀਆਂ ਸੰਸਥਾ, ਐਨਜੀਓ, ਧਾਰਮਿਕ, ਪੋਲੀਟੀਕਲ, ਸਾਰੇ ਸੋਸ਼ਲ ਅੱਜ ਕੈਂਪ ਲਾਇਆ, ਜੋ ਕੱਲ ਅਸੀਂ ਵਾਅਦਾ ਕੀਤਾ ਸੀ ਕਿ ਸ਼ਹਿਰ ਦੇ ਵਿੱਚ 11 ਵਜੇ ਤੋਂ ਲੈ ਕੇ 6 ਵਜੇ ਤੱਕ ਜੀਟੀ ਰੋਡ ਦੇ ਉੱਤੇ ਇੱਕ ਕੈਂਪ ਲਾਇਆ ਗਿਆ ਵਾ। ਉਹ ਲੋਕਾਂ ਵਾਸਤੇ, ਜਿਹੜੇ ਜ਼ਰੂਰਤਮੰਦ ਪਰਿਵਾਰ, ਉਹਨਾਂ ਵਾਸਤੇ ਹਰ ਤਰ੍ਹਾਂ ਦਾ ਇੱਥੇ ਸਮਾਨ ਆ ਰਿਹਾ। ਲੋਕ ਬੜੇ ਉਤਸ਼ਾਹ ਦੇ ਨਾਲ ਭੇਜ ਰਹੇ ਆ ਔਰ ਮੈਨੂੰ ਸਾਰੇ ਜਿੱਥੇ ਤਾਈਂ ਮੀਡੀਆ ਰਾਹੀਂ ਮੇਰੀ ਆਵਾਜ਼ ਪਹੁੰਚਦੀ ਆ, ਗਾਂਹ ਗਾਂਹ ਮੀਡੀਆ ਰਾਹੀਂ ਲਾਈਵ ਪਹੁੰਚਾਇਆ ਜਾਵੇ ਔਰ ਬੇਨਤੀ ਕੀਤੀ ਜਾਵੇ ਵੀ ਜਿਹੜਾ ਇਹ ਸਮਾਨ ਆ, ਇਹ ਉਹ ਪਰਿਵਾਰਾਂ ਨੂੰ ਅਸੀਂ ਦੇਣ ਜਾਵਾਂਗੇ ਜਿਨ੍ਹਾਂ ਦੇ ਘਰਾਂ ਦੇ ਵਿੱਚ 7-7 8 ਪਾਣੀ, ਜਿਹੜੇ ਆਲੇ ਪਾਣੀ ਦੇ ਡੁੱਬੇ ਹੋਏ ਆ, ਜਿਨ੍ਹਾਂ ਦਾ ਸਮਾਨ ਖਰਾਬ ਹੋ ਚੁੱਕਾ ਵਾ, ਘਰ ਦੇ ਵਿੱਚ ਖਾਣ ਪੀਣ ਨੂੰ ਵਿਵਸਥਾ ਨਹੀਂ ਆ ਔਰ ਅਸੀਂ ਹਰ ਤਰ੍ਹਾਂ ਦਾ ਉਹਨਾਂ ਦੇ ਨਾਲ ਖੜੇ ਆ।